ਭਲਕੇ ਕੀਤੀ ਸੀ ਕੁਰਾਲੀ ਨਦੀ ਵਿੱਚ ਹੋ ਰਹੀ ਰੇਤ ਚੋਰੀ ਦੀ ਖਬਰ ਨਸ਼ਰ। ਰਾਤੋਂ ਰਾਤ ਮਾਈਨਿੰਗ ਮਾਫੀਆ ਨੇ ਤੋੜ ਦਿੱਤਾ ਬਣਾਇਆ ਜੁਗਾੜੀ ਕਮਰਾ। ਖਬਰ ਦਾ ਹੋਇਆ ਅਸਰ, ਫਿਲਹਾਲ ਰੇਤ ਮਾਫੀਆ ਨੇ ਕੰਮ ਕੀਤਾ ਇਸ ਜਗ੍ਹਾ ਤੇ ਬੰਦ। ਪੱਤਰਕਾਰ ਅਰੁਣ ਕੁਰਾਲੀ ਨੇ ਦੂਜੇ ਦਿਨ ਫੇਰ ਨਦੀ ਵਿੱਚ ਮਾਰੀ ਰੇਡ। ਜੀ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ਅਰੁਣ ਕੁਰਾਲੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਣ। ਕੱਲ ਅਸੀਂ ਇੱਕ ਖਬਰ ਨਸ਼ਰ ਕੀਤੀ ਸੀ ਜਿਸ ਜੋ ਕਿ ਜਿਸ ਦੇ ਵਿੱਚ ਦਿਖਾਇਆ ਗਿਆ ਸੀ ਕਿ ਕਿਸ ਤਰ੍ਹਾਂ ਰੇਤ ਨਦੀ ਵਿੱਚੋਂ ਚੋਰੀ ਹੋ ਰਹੀ ਹੈ ਅਤੇ ਬਕਾਇਦਾ ਇੱਕ ਕਮਰਾ ਬਣਾ ਕੇ ਅਤੇ ਉਸ ਕਮਰੇ ਦੇ ਵਿੱਚ ਬੈਠ ਕੇ ਦਿਨ ਅਤੇ ਰਾਤ ਦੇ ਵਕਤ ਇਹ ਰੇਤ ਚੋਰੀ ਕੀਤੀ ਜਾਂਦੀ ਸੀ ਤੇ ਹੁਣ ਇਹ ਕਮਰੇ ਨੂੰ ਖਬਰ ਲੱਗਣ ਤੋਂ ਬਾਅਦ ਢਾਹ ਦਿੱਤਾ ਗਿਆ ਹੈ। ਪਹਿਲਾਂ ਇਸ ਥਾਂ ਤੇ ਇੱਕ ਕਮਰਾ ਹੁੰਦਾ ਸੀ ਅਤੇ ਹੁਣ ਇੱਥੋਂ ਕਮਰਾ ਉਹ ਤੋੜ ਦਿੱਤਾ ਗਿਆ ਹੈ ਅਤੇ ਰੇਤ ਹ- ਫਿਲਹਾਲ ਚੋਰੀ ਹੋਣੀ ਬੰਦ ਹੋ ਗਈ ਹੈ। ਪਰ ਇੱਥੇ ਹੀ ਬਸ ਨਹੀਂ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ, ਪਿੱਛੇ ਜੋ ਬੰਨ ਹੈ ਉਸ ਨੂੰ ਖਤਰਾ ਹੋ ਸਕਦਾ ਹੈ ਅਤੇ ਫਿਰ ਇਸ ਨਦੀ ਦਾ ਪਾਣੀ ਕੁਰਾਲੀ ਸ਼ਹਿਰ ਦੇ ਵਿੱਚ ਐਂਟਰ ਹੋ ਸਕਦਾ ਹੈ ਅਤੇ ਜਿਸ ਨੇ ਵੀ ਇਹ ਨਦੀ ਚੋਂ ਰੇਤ ਚੋਰੀ ਕੀਤੀ ਸੀ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਫਿਲਹਾਲ ਇਸ ਵਕਤ ਇਹੀ ਅਪਡੇਟ ਹੈ ਕਿ ਕੱਲ ਅਸੀਂ ਇੱਕ ਖਬਰ ਨਸ਼ਰ ਕੀਤੀ ਸੀ। ਖਬਰ ਨਸ਼ਰ ਹੋਣ ਤੋਂ ਬਾਅਦ ਹੁਣ ਇੱਥੇ ਜੋ ਕਮਰਾ ਬਣਿਆ ਹੋਇਆ ਸੀ ਉਸ ਨੂੰ ਕਿਸੇ ਵੱਲੋਂ ਤੋੜ ਦਿੱਤਾ ਗਿਆ ਹੈ ਤੇ ਉਸ ਦਾ ਜੋ ਇੱਟਾਂ ਵਗੈਰਾ ਦੇ ਨਾਲ ਕਮਰਾ ਬਣਾਇਆ ਹੋਇਆ ਸੀ ਉਹ ਇੱਟਾਂ ਵੀ ਇੱਥੋਂ ਚੱਕ ਕੇ ਸਾਫ਼ ਕਰ ਦਿੱਤੀਆਂ ਗਈਆਂ। ਪ੍ਰਸ਼ਾਸਨ ਨੂੰ ਅਪੀਲ ਹੈ ਵੀ ਜਿਸ ਨੇ ਵੀ ਜੋ ਵੀ ਵਿਅਕਤੀ ਇਹ ਰੇਤ ਚੋਰੀ ਕਰ ਰਿਹਾ ਨਦੀ 'ਚ ਉਸ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਵੀ ਅਜਿਹਾ ਕੰਮ ਨਾ ਹੋਵੇ ਅਤੇ ਕੁਰਾਲੀ ਸ਼ਹਿਰ ਡੁੱਬਣ ਤੋਂ ਬਚ ਸਕੇ, ਕਿਉਂਕਿ ਇਹ ਨਦੀ ਦੇ ਪਾਣੀ ਕਰਕੇ ਜੇਕਰ ਇਹ ਬੰਨ ਟੁੱਟਦਾ ਹੈ ਅਤੇ ਬੰਨ ਟੁੱਟਣ ਤੋਂ ਬਾਅਦ ਨਦੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਦੋ ਤਿੰਨ ਦਿਨ 'ਚ ਬਰਸਾਤ ਹੋਣੇ ਵਾਲੀ ਹੈ ਅਤੇ ਬਰਸਾਤ ਦੇ ਕਰਕੇ ਜੇਕਰ ਨਦੀ 'ਚ ਪਾਣੀ ਆਂਦਾ ਤਾਂ ਇਸੀ ਰਸਤੇ ਨੂੰ ਇਹ ਪਾਣੀ ਕੁਰਾਲੀ ਸ਼ਹਿਰ 'ਚ ਵੀ ਦਾਖਲ ਹੋ ਸਕਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚਾ ਦਿਓ ਤਾਂ ਕਿ ਉਹਨਾਂ ਨੂੰ ਇਸ ਜਗ੍ਹਾ ਬਾਰੇ ਪੂਰੀ ਜਾਣਕਾਰੀ ਮਿਲ ਸਕੇ ਅਤੇ ਜੋ ਵੀ ਰੇਤ ਚੋਰੀ ਕਰ ਰਿਹਾ ਉਹ ਉਹ ਵੀ ਉਸ ਤੇ ਕਾਰਵਾਈ ਕੀਤੀ ਜਾ ਸਕੇ।